ਦੋਸਤੋ, ਸਾਰੀਆਂ ਏਜੰਸੀਆਂ ਦੇ ਰਿਕਾਰਡ ਤੋੜਦੇ ਹੋਏ ਗੁਰੂ ਨਾਨਕ Tractor ਸੰਗਰੂਰ ਤੇ ਸਭ ਤੋਂ ਪਹਿਲਾ Tractor ਆ ਗਿਆ 855 Pro Tek ਤੇ ਆਉਣ ਸਾਰ ਹੀ ਡਿਲੀਵਰ ਹੋ ਗਿਆ। ਬੁਕਿੰਗਾਂ ਬਹੁਤ ਨੇ ਬਾਈ ਹੋਰਾਂ ਕੋਲੇ ਤੇ Tractor ਪੂਰੇ ਨਹੀਂ ਹੋ ਰਹੇ। ਇੱਕ Tractor ਆਇਆ ਅੱਜ ਸ਼ਾਮ ਨੂੰ ਤੇ ਉਹਦੀ ਨਾਲ ਦੀ ਨਾਲ ਪਾਰਟੀ ਪਹਿਲਾਂ ਖੜੀ ਸੀ, 3-4 ਘੰਟੇ ਪਹਿਲਾਂ ਆ ਗਏ ਸੀ ਬਾਈ ਜੀਵਨ ਹੋਰੀ ਮੰਡੇਰਾਂ ਵਾਲੇ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਕਰਮਜੀਤ, ਕੀ ਕੀ ਫੀਚਰ ਨੇ ਇਹਦੇ ਵਿੱਚ 855 Pro Tek ਦੇ ਵਿੱਚ ਵੀ ਜਿਹੜੇ ਨਵੇਂ ਕੰਪਨੀ ਨੇ ਦਿੱਤੇ ਨੇ?
ਇਹਦੇ ਵਿੱਚ ਨਵੇਂ ਵੀਰੇ, ਜਿਵੇਂ ਆਮ ਲੋਕ ਤਾਂ ਪਲੇਟਫਾਰਮ ਹੀ ਕਹਿ ਜਾਂਦੇ ਆ ਵੀ ਪਲੇਟਫਾਰਮ ਵਾਲਾ Tractor ਹਾਂ, ਪਲੇਟਫਾਰਮ ਤਾਂ ਕੀਤਾ ਹੀ ਕੀਤਾ ਕੰਪਨੀ ਨੇ, ਨਾਲ ਦੀ ਨਾਲ ਗੇਅਰ ਵੀ ਸਿੰਕਰੋ ਕਰਤਾ ਜੀ।
ਹਾਂ ਵੀ ਪਲੇਟਫਾਰਮ ਵਾਲਾ ਆ ਗਿਆ।
ਗੇਅਰ ਦੇ ਨਾਲ EPI ਹਿੱਸਾ ਹੋ ਗਿਆ, ਹਾਂਜੀ, ਸਸਪੈਂਡਰ ਪੈਡਲ ਹੋ ਗਏ ਜੀ, ਡਿਫਰੈਂਸ਼ੀਅਲ ਲੌਕ ਆ ਗਿਆ।
ਸਿੰਕਰੋ ਗੇਅਰ, EPI ਹਿੱਸਾ, ਠੀਕ ਹੈ। ਡਿਫਰੈਂਸ਼ੀਅਲ ਲੌਕ ਵੀ ਦੇਤਾ Tractor ਦੇ ਵਿੱਚ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਕਲਰ ਵੀ ਹੁਣ ਮੈਟੈਲਿਕ ਜਿਹਾ ਕਰਦੇ।
ਕਲਰ ਮੈਟੈਲਿਕ ਕਰਤਾ ਜੀ, ਸਟਿੱਕਰਾਂ 'ਚ ਚੇਂਜ ਆ ਗਿਆ, ਲੋਗੋ ਚੇਂਜ ਹੋ ਗਿਆ Tractor ਦਾ, ਸਮਾਰਟ ਕਨੈਕਟਰ Tractor ਕਰਤਾ ਜੀ ਇਹ। ਨਾਲ ਇਹਦੇ ਸਮਾਰਟ ਕਨੈਕਟਰ ਵੀ ਲਾਇਆ, ਸਭ ਕੁਝ ਵੀਰ ਜੀ।
ਠੀਕ ਆ। ਲੋਕੇਸ਼ਨ ਵਗੈਰਾ ਸਾਰਾ ਕੁਝ ਦੱਸੋ ਹੁਣ ਇਹ ਵੀ ਕਦੋਂ ਕਿੱਥੇ ਫਿਰਦਾ, ਕਿੰਨਾ ਤੇਲ ਹੈ, ਕੀ ਗੱਲਬਾਤ ਹੈ।
ਹਾਂਜੀ ਹਾਂਜੀ, ਕਦੋਂ ਕਿੱਥੇ, ਹਾਂਜੀ ਹਾਂਜੀ ਹਾਂਜੀ। ਤੇ ਆਪਾਂ ਜੇ ਗੱਲ ਕਰੀਏ ਇਹਦੀ PTO ਦੀ, ਇਹ ਡਬਲ PTO tractor ਬਣਾਤਾ ਜੀ, 540 ਤੇ 540 ਇਕਨੋਮੀ, ਦੋਨਾਂ ਦੇ ਵਿੱਚ ਚਲਾਤਾ ਜੀ।
ਤਾਂ ਪੀਟ। ਠੀਕ ਆ, ਦੋਨਾਂ ਦੇ ਵਿੱਚ ਚਲਾ, ਹਿੱਸਾ ਬਹੁਤ ਜ਼ਿਆਦਾ।
ਹਾਂਜੀ, ਹਿੱਸਾ ਬਹੁਤ ਜ਼ਿਆਦਾ ਹੈਵੀ ਕਰਤਾ ਜੀ। ਹਾਂਜੀ,
ਪਹਿਲਾਂ ਦੇ ਨਾਲੋਂ। ਤੇ ਇਹ ਬਾਈ 16 ਤੇ 14 ਦੋਨੇ ਚ ਮਿਲ।
16 ਤੇ 14 ਦੋਨਾਂ ਦੇ ਵਿੱਚ ਅਵੇਲੇਬਲ ਹੈ ਵੀਰ ਜੀ।
ਠੀਕ ਹੈ। ਤੇ ਬਾਕੀ ਤੁਸੀਂ ਕਲਰ ਦਾ ਦੇਖ ਸਕਦੇ ਹੋ ਆਹ, ਤੇ ਜਾਲੀ ਤੇ ਵੀ ਹੁਣ ਵਾਈਟ
ਹਾਂਜੀ, ਕਲਰ ਦਾ ਮੈਟੈਲਿਕ ਹੈ ਜੀ। ਹਾਂ, ਇਹ ਕਲਰ ਚੇਂਜ ਕਰਤਾ ਤੇ ਪਲੇਟਫਾਰਮ ਬਹੁਤ ਕੰਫਰਟੇਬਲ ਹੈ ਵੀਰ ਜੀ, ਉੱਪਰ ਬੈਠ ਕੇ ਪਤਾ ਲੱਗਦਾ।
ਕਰੀਮ ਕੇ ਦੇਣ ਲੱਗ।
ਹਾਂਜੀ ਹਾਂ, ਉਹੀ 15 ਸਪੀਡ ਜੀ।
ਤੇ ਉਹੀ 15 ਸਪੀਡਾਂ ਹਨਾ, ਲਿਫਟ ਵਾਲਾ ਲੀਵਰ ਵੀ ਜ਼ਿਆਦਾ ਜਿਹੜੇ ਹੁਣ।
ਲਿਫਟ ਕਪੈਸਿਟੀ ਵੀਰ ਜੀ 2500 kg ਹੈ ਜੀ ਇਹਦੀ।
ਠੀਕ ਆ, ਪਹਿਲਾਂ ਨਾਲੋਂ ਵਧਾ ਤੇ।
ਹਾਂਜੀ, ਉਹ ਵੀ ਵਾਧਾ ਕੀਤਾ ਜੀ।
ਤੇ ਫਰੰਟ ਹਿੱਸੇ ਦੇ ਵਿੱਚ ਵੀ ਚੇਂਜ ਆ ਬਾਈ।
ਹਾਂਜੀ, ਫਰੰਟ ਹਿੱਸੇ ਦੇ ਵਿੱਚ ਇਹਦਾ ਵੀਰੇ ਡਬਲ ਐਕਟਿੰਗ ਸਿਲੰਡਰ ਆ ਗਿਆ ਜੀ, ਪਹਿਲਾਂ ਸਿੰਗਲ ਆਉਂਦਾ ਸੀਗਾ, ਹਿੱਸਾ ਹੈਵੀ ਕਰਤਾ ਪਹਿਲਾਂ ਨਾਲੋਂ।
ਠੀਕ ਹੈ, ਠੀਕ
ਤੇ ਇਹਦੇ ਵਿੱਚ ਇੱਕ ਇਹਦੀ ਐਡਜਸਟਮੈਂਟ ਹੈ, ਉਹਦੇ ਵਿੱਚ ਵਾਧਾ ਕੀਤਾ ਹੈਗਾ। ਜਿਹੜੀ ਪਹਿਲਾਂ ਐਡਜਸਟਮੈਂਟ ਸੀਗੀ ਉਹ ਮਤਲਬ 48 ਤੋਂ 56 ਇੰਚ ਤੱਕ ਹੁੰਦੀ ਸੀ, ਹੁਣ 60 ਤੱਕ ਆਪਾਂ ਕਰ ਸਕਦੇ ਹਾਂ ਹਿੱਸਾ ਚੌੜਾ।
ਠੀਕ ਆ। ਤੇ ਸਰਵਿਸ ਦਾ ਵੀ ਫਰਕ ਪਿਆ ਘੰਟਿਆਂ ਦਾ।
ਹਾਂਜੀ, ਸਰਵਿਸ ਦਾ 500 ਘੰਟੇ ਦਾ।
ਠੀਕ ਆ।
ਹਾਂਜੀ,
ਤੇ ਆਹ ਤੁਸੀਂ ਫਰੰਟ ਵਾਲਾ ਲੋਗੋ ਦੇਖ ਸਕਦੇ ਹੋ, ਇਹ ਵੀ ਚੇਂਜ ਹੋ ਗਿਆ।
ਇਹ ਵੀ ਚੇਂਜ ਕਰਤਾ ਜੀ। ਹਾਂਜੀ,
ਇਹ ਪਲਾਂਟ ਬਣ ਰਿਹਾ ਇਸ ਤਰ੍ਹਾਂ ਦਾ, ਉਹਦੇ ਨਾਲ ਇਹ ਲਿੰਕਡ ਹੈ।
ਹਾਂ, ਮੈਚ ਹੋ ਗਿਆ ਜੀ ਇੱਥੋਂ ਜੀ।
ਠੀਕ ਹੈ, ਹਾਂ। ਤੇ ਉਹ ਅੱਗੇ ਪ੍ਰੋਜੈਕਟ ਕੀ ਹੋਊ ਉਹਦੇ ਬਾਰੇ ਬਾਅਦ ਦੇ ਵਿੱਚ ਦੱਸਾਂਗੇ। ਤੇ ਬਾਈ ਜਿਹੜਾ ਪੁਰਾਣਾ Tractor ਆ ਉਹ ਉਵੇਂ ਮਿਲੀ ਜਾਊਗਾ।
ਹਾਂਜੀ, ਉਹ ਵੀ ਮਿਲਦਾ ਰਹੂਗਾ ਜੀ, ਤੇ ਨਾਲ ਦੀ ਨਾਲ ਇਹ ਵੀ ਨਵਾਂ ਵੇਰੀਐਂਟ ਵੀ ਚੱਲੂਗਾ ਜੀ।
ਠੀਕ ਆ। ਤੇ ਬਾਈ ਜੀਵਨ, ਕਿਵੇਂ ਲੱਗਿਆ Tractor ਨੂੰ?
Tractor ਬਾਈ ਜਿੰਨਾ ਆਪਣੇ ਮਨ 'ਚ ਸੋਚਿਆ ਸੀ ਉਸ ਤੋਂ ਕਿਤੇ ਵੱਧ ਹੈਗਾ ਬਾਈ Tractor 'ਚ ਜਿਹੜੇ ਫੀਚਰ ਨੇ, ਇੰਨੇ ਸੋਚੇ ਨਹੀਂ ਸੀ ਵੀ ਕੰਪਨੀ ਇੰਨੇ ਫੀਚਰ ਦੇ ਦੂਗੀ ਇਹਦੇ 'ਚ।
ਸੋ ਆਪਾਂ ਨੂੰ ਤਾਂ ਪਲੇਟਫਾਰਮ ਦਿੱਤੀ ਜਾਂਦਾ।
ਹਾਂ, ਆਪਾਂ ਤਾਂ ਐਂ ਸੀ ਵੀ ਇਕੱਲੇ ਡਿਫਰੈਂਸ ਪਲੇਟਫਾਰਮ ਦੇ ਹੀ ਆ, ਪਰ ਇਹਦੇ 'ਚ ਬਾਈ ਬਹੁਤ ਚੇਂਜਸ ਹੋ ਗਏ Tractor 'ਚ।
ਡਿਫਰੈਂਸ਼ੀਅਲ ਲੌਕ ਵਗੈਰਾ ਦੇਤਾ, ਸਾਰਾ ਕੁਝ ਆ ਗਿਆ।
ਹਾਂਜੀ ਹਾਂਜੀ ਵੀਰੇ।
ਤੇ ਬਾਈ ਸਵਰਾਜ ਹੀ ਕਿਉਂ ਚੁਣਿਆ ਆਪਾਂ?
ਸਵਰਾਜ ਬਾਈ ਇਹ ਆਪਣਾ ਕਿਸਾਨ ਦਾ ਇੱਕ ਪਹਿਲੇ ਤੌਰ ਤੇ ਮੰਨ ਲਓ ਕਿਸਾਨ ਦੇ ਪੁੱਤ ਦੇ ਨਾਂ ਤੇ ਜਾਣਿਆ ਜਾਂਦਾ Tractor. ਜਦੋਂ ਤੋਂ ਕਿਸਾਨ ਖੇਤੀ ਕਰਨੀ ਸ਼ੁਰੂ ਕਰੀ ਆ ਟਰੈਕਟਰਾਂ ਨਾਲ, ਉਦੋਂ ਤੋਂ ਹੀ ਬਾਈ ਸਵਰਾਜ ਚੱਲ ਰਿਹਾ ਹੈਗਾ। ਤੇ ਸਵਰਾਜ ਦੇ ਬਾਈ ਆਪਾਂ ਘੱਟੋ ਘੱਟ ਅੱਜ ਤੋਂ 4 Tractor ਵਰਤ ਚੁੱਕੇ ਆ ਪਹਿਲਾਂ, ਤੇ ਇੱਕ ਬਾਈ ਸਾਰਿਆਂ ਤੋਂ ਵੱਡੀ ਗੱਲ ਜਿਹੜੀ ਆ ਬਾਈ ਇਹਨਾਂ ਦੀ ਸਰਵਿਸ ਦੀ, ਮੰਨ ਲਾ ਇਹਨਾਂ ਦੇ ਆਪਣੇ ਮੈਨੇਜਮੈਂਟ ਆ ਉਰੇ ਬਾਈ, ਉਹ ਬਹੁਤ ਵਧੀਆ ਬੰਦੇ ਆ ਯਾਰ ਸਾਰੇ।
ਠੀਕ ਹੈ, ਹੂੰ
ਮੇਨ ਗੱਲ ਇਹੀ ਹੁੰਦੀ ਆ ਬਾਈ, ਪ੍ਰੋਡਕਟ ਤਾਂ ਆਪਦਾ ਹਰੇਕ ਕੋਈ ਵੇਚਦਾ, ਪਰ ਜਦੋਂ ਵੇਚਣ ਤੋਂ ਬਾਅਦ ਬੰਦਾ ਗਰਾਊਂਡ ਲੈਵਲ ਤੇ ਚੀਜ਼ ਚਲਾਉਂਦਾ, ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਉਹਨੂੰ ਬਾਈ ਕੋਈ ਕੋਈ ਬੰਦਾ ਹੈਂਡਲ ਕਰਦਾ ਬਾਈ।
ਠੀਕ ਹੈ। ਤੇ ਡੀਲਿੰਗ ਕਿਵੇਂ ਆ?
ਇਹਨਾਂ ਦਾ ਇਹ ਚੀਜ਼ 'ਚ ਨੰਬਰ 1 ਕੰਮ ਆ।
ਡੀਲਿੰਗ ਕਿਵੇਂ ਆ ਗੁਰਨ?
ਡੀਲਿੰਗ ਬਾਈ ਬਹੁਤ ਸੋਹਣੀ ਆ ਬਾਈ, ਇਹਨਾਂ ਨਾਲ ਆਪਣਾ ਬਹੁਤ ਭਾਈਆਂ ਵਾਲਾ ਪ੍ਰੇਮ ਆ।
ਠੀਕ ਹੈ। ਤੇ ਬਾਕੀ ਆਪਣੇ ਮੈਨੂੰ ਲੱਗਦਾ ਪਿੰਡ ਦੇ ਵਿੱਚ ਵੀ 90%।
ਹਾਂਜੀ, 855 ਹੀ ਹੈ ਜੀ ਆਪਣੇ।
ਠੀਕ ਹੈ, 855 ਆ, ਤੁਸੀਂ ਦੇਖ ਸਕਦੇ ਹੋ ਹੁਣ ਸਮਾਰਟ ਕਨੈਕਟ। ਤੇ ਇੱਕ ਇਹਦੀ ਟੈਂਕੀ ਆ ਜਿਹੜੀ, ਟੈਂਕੀ ਵੀ ਫਾਈਬਰ ਦੀ ਕਰਤੀ ਹੁਣ, 70 ਲੀਟਰ ਵਾਲਾ ਟੈਂਕ ਹੈ ਜਿਹੜਾ ਉਹ ਕੰਪਨੀ ਨੇ ਦੇਤਾ। ਤੇ ਬਾਕੀ ਹੋਰ ਜੋ ਜੋ ਵੀ ਚੇਂਜਸ ਲੱਭਦੇ ਰਹਿਣਗੇ, ਵੀਡੀਓ ਪਾਉਂਦੇ ਰਵਾਂਗੇ, ਉਹਦੇ ਲਈ ਫੋਲੋ ਜਾਂ ਸਬਸਕ੍ਰਾਈਬ ਕਰਕੇ ਰੱਖ ਲਓ। ਧੰਨਵਾਦ ਜੀ, thank you.